ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਨੇ ਪੰਜਾਬ ਦੇ ਹਿੱਤ ਵਿੱਚ ਸੰਘਾਤਮਕ ਢਾਂਚੇ ਦੀ ਹਮਾਇਤ ਕਰਦਿਆਂ ਕਿਹਾ ਕਿ ਅਸੀਂ ਪੰਜਾਬ ਪ੍ਰਤੀ ਦਰਦ ਰੱਖਣ ਵਾਲੀਆਂ ਰਾਜਸੀ ਧਿਰਾਂ ਨਾਲ ਗੱਠਜੋੜ ਕਰਨ ਦੇ ਹੱਕ 'ਚ ਹਾਂ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਹਿੱਤਾਂ ਨੂੰ ਤਿਲਾਂਜਲੀ ਦਿੰਦੇ ਹੋਏ ਕਿਸਾਨ ਮਜ਼ਦੂਰ ਵਿਰੋਧੀ ਪਾਰਟੀ ਬੀਜੇਪੀ ਨਾਲ ਨਿੱਜੀ ਹਿੱਤਾਂ ਖਾਤਰ ਕੀਤੇ ਸਮਝੌਤੇ ਨੂੰ ਮੌਕਾਪ੍ਰਸਤ ਹੱਥਕੰਡਾ ਦੱਸਿਆ ਹੈ। ਉੱਥੇ ਹੀ ਉਹਨਾਂ ਨੇ ਸਭ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੋਟ ਦੇ ਅਧਿਕਾਰ ਦੀ ਵਰਤੋਂ ਸਹੀ ਕਰੋ। ਪੱਤਰਕਾਰ ਬਾਬਾ ਬਕਾਲਾ ਸਾਹਿਬ ਤੋਂ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅੱਜ ਨੈਸ਼ਨਲ ਯੂਥ ਪਾਰਟੀ ਦੇ ਤਰਫੋਂ ਮੈਂ ਸਤਨਾਮ ਸਿੰਘ ਗਿੱਲ, ਸਟੇਟ ਪ੍ਰਧਾਨ, ਮੇਰੇ ਨਾਲ ਨੇ ਸਰਦਾਰ ਓਂਕਾਰ ਸਿੰਘ ਸੋਨੂ, ਪਾਰਲੀਮੈਂਟ ਹਲਕਾ ਗੁਰਦਾਸਪੁਰ ਦੇ ਇੰਚਾਰਜ ਨੇ। ਅੱਜ ਅਸੀਂ ਸਮੁੱਚੇ ਮੀਡੀਆ ਕਰਮੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੰਜਾਬ ਦੇ ਲੋਕਾਂ, ਵੋਟਰਾਂ, ਸਪੋਰਟਰਾਂ ਤੇ ਸਮਰਥਕਾਂ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕੀਤਾ। ਅੱਜ ਦਾ ਜਿਹੜਾ ਮੇਨ ਏਜੰਡਾ ਹੈ, ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੀ ਆ, ਜਿਹੜਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਔਰ ਭਾਰਤੀ ਜਨਤਾ ਪਾਰਟੀ ਦੇ ਦਰਮਿਆਨ ਹੋਣ ਦੀਆਂ ਜਿਹੜੀਆਂ ਕਨਸੂਆਂ ਵਾ, ਉਸ ਨੂੰ ਲੈ ਕੇ ਨੈਸ਼ਨਲ ਯੂਥ ਪਾਰਟੀ ਇਹ ਮਹਿਸੂਸ ਕਰਦੀ ਆ ਵੀ ਉਹ ਪੰਜਾਬ ਦੇ ਹੱਕਾਂ, ਪੰਜਾਬ ਦੇ ਹਿੱਤਾਂ ਔਰ ਪੰਜਾਬ ਦੇ ਲੋਕਾਂ ਦੇ ਬਰਖਲਾਫ ਜਿਹੜਾ ਵਾ ਇੱਕ ਹੱਥਕੰਡਾ ਵਾ, ਜਿਹਤੋਂ ਸੁਚੇਤ ਹੋਣ ਦੀ ਲੋੜ ਆ। ਮੈਂ ਪੰਜਾਬ ਦੇ ਲੋਕਾਂ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸੁਚੇਤ ਕਰਨਾ ਚਾਹੁੰਦਾ ਵਾਂ ਕਿ ਬੀਜੇਪੀ ਦੀ ਗਵਰਨਮੈਂਟ ਸੈਂਟਰ ਦੇ ਵਿੱਚ ਆ ਔਰ ਇਹ ਉਹ ਬੀਜੇਪੀ ਆ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਪੁੱਤਾਂ ਨੂੰ ਗੋਲੀਆਂ ਮਾਰੀਆਂ, ਉਹਨਾਂ ਨੂੰ ਕੁੱਟਿਆ, ਉਹਨਾਂ ਤੇ ਅੱਤਿਆਚਾਰ ਕੀਤਾ ਔਰ ਉਹਨਾਂ ਦੀਆਂ ਵਾਜਬ ਮੰਗਾਂ ਮੰਨਣ ਤੋਂ ਦਰਕਿਨਾਰਾ ਕਰ ਛੱਡਿਆ। ਔਰ ਉਹ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਵਿਵਾਦਾਂ 'ਚ ਘਿਰਿਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਘਿਰਿਆ, ਜਿਹਨੇ ਲੋਕਾਂ ਨੂੰ 25 ਸਾਲ ਰਾਜ ਕਰਨ ਦੇ ਬਾਵਜੂਦ ਵੀ ਕਿਸੇ ਤਰ੍ਹਾਂ ਦੀ ਕੋਈ ਬਰਾਬਰਤਾ ਨਹੀਂ ਦਿੱਤੀ। ਪੰਜਾਬ ਨੂੰ ਜਿਹੜਾ ਸੁਨਹਿਰੀ ਚਿੜੀ ਸੀ, ਇਹਨੂੰ ਕੰਗਾਲ ਕਰ ਦਿੱਤਾ। ਅੱਜ ਹਾਲਾਤ ਇਹ ਬਣ ਗਏ ਨੇ ਕਿ ਪੰਜਾਬ ਸਮੁੱਚੇ ਤੌਰ ਤੇ, ਵਿਆਪਕ ਤੌਰ ਤੇ ਫਿਕਰਮੰਦੀ 'ਚ ਆ। ਤਾਂ ਜਿਹੜਾ ਰਾਜਨੀਤਿਕ ਜਿਹੜਾ ਗੱਠਜੋੜ ਪੰਜਾਬ ਵਿੱਚ ਇਸ ਵੇਲੇ ਪਾਰਲੀਮੈਂਟ ਇਲੈਕਸ਼ਨ ਦੇ ਸੰਦਰਭ 'ਚ ਹੋ ਰਿਹਾ, ਉਹ ਪੰਜਾਬ ਦੇ ਹਿੱਤ 'ਚ ਨਹੀਂ, ਉਹ ਕੁਨਬਾ ਪ੍ਰਸਤੀ ਆ, ਮੌਕਾ ਪ੍ਰਸਤੀ ਆ। ਔਰ ਇਹ ਜਿਹੜਾ ਹੈਗਾ ਵਾ, ਸਭ ਤੋਂ ਵੱਡੀ ਗੱਲ ਆ, ਇਹ ਸਭੇ ਹਿੱਤਾਂ ਨੂੰ ਪ੍ਰੇਰਿਤ ਆ, ਇਹ ਸੂਬੇ ਦੇ ਹਿੱਤਾਂ ਨੂੰ ਪ੍ਰੇਰਿਤ ਨਹੀਂ ਆ। ਜਿਵੇਂ ਕਿ ਅਸੀਂ ਇੱਕ ਗੱਲ ਤੋਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਔਰ ਕੌਮੀ ਪ੍ਰੈਜ਼ੀਡੈਂਟ, ਜਿਹੜੀ ਪ੍ਰਧਾਨ ਨੇ ਬੀਐਸਪੀ ਦੀ ਕੁਮਾਰੀ ਮਾਇਆਵਤੀ ਜੀ, ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਵੀ ਉਹਨਾਂ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਵੱਲ ਹੱਥ ਵਧਾਇਆ ਤਾਂ ਉਹਨਾਂ ਨੇ ਇਸ ਚੀਜ਼ ਨੂੰ ਬਹੁਤ ਅਸੂਲਨ ਸਮਝਦਿਆਂ ਹੋਇਆਂ ਵੀ ਜੇਕਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਵੱਲ ਜਾਂਦਾ ਵਾ ਤਾਂ ਫਿਰ ਬਹੁਜਨ ਸਮਾਜ ਪਾਰਟੀ, ਜਿਹੜੇ ਸਮਾਜ ਤੇ ਸਰੋਕਾਰਾਂ ਨਾਲ ਜੁੜੀ ਆ, ਜਿਹੜੀ ਪੰਜਾਬ ਦੇ ਹਿੱਤਾਂ ਨਾਲ ਜੁੜੀ ਆ, ਉਹਨੇ ਫਿਰ ਇਹਨਾਂ ਨੂੰ ਗੱਠਜੋੜ ਜਿਹੜਾ ਤੋੜ ਲਿਆ।
ਉਹ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਪੰਜਾਬ ਦੇ ਹਿੱਤ 'ਚ ਨਹੀਂ ਆ। ਉਹ ਨੈਸ਼ਨਲ ਯੂਥ ਪਾਰਟੀ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਉਹਨਾਂ ਸੁਹਿਰਦ ਲੋਕਾਂ ਨੂੰ ਇੱਕ ਹੋਕਾ ਦਿੰਦੀ ਆ, ਅਪੀਲ ਕਰਦੀ ਆ, ਜੇਕਰ ਪੰਜਾਬ ਬਚਾਉਣਾ, ਪੰਜਾਬ ਦੀ ਨਸਲ ਬਚਾਉਣੀ, ਪੰਜਾਬ ਦੀ ਫਸਲ ਬਚਾਉਣੀ, ਪੰਜਾਬ ਦੀ ਇੱਜ਼ਤ ਤੇ ਅਣਖ ਜਿਹੜੀ ਦਾਅ ਤੇ ਆ ਉਹਨੂੰ ਬਚਾਉਣਾ, ਪੰਜਾਬ ਦੇ ਸਰੋਤ ਬਚਾਉਣੇ, ਕੁਦਰਤੀ ਸਰੋਤ ਬਚਾਉਣੇ, ਪੰਜਾਬ ਦਾ ਵਜੂਦ ਬਚਾਉਣਾ, ਤਾਂ ਫਿਰ ਸਾਰੀਆਂ ਹੀ ਖੇਤਰੀ ਪਾਰਟੀਆਂ ਇੱਕ ਮੰਚ ਤੇ ਆ ਕੇ ਇੱਕ ਇਹੋ ਜਿਹਾ ਗੱਠਜੋੜ, ਇੱਕ ਇਹੋ ਜਿਹਾ ਸੰਘਾਤਮਕ ਢਾਂਚਾ ਹੋਂਦ ਚ ਲਿਆਈਏ, ਜਿਹੜਾ ਪੰਜਾਬ ਨੂੰ ਮੁੜ ਪੈਰਾਂ ਸਿਰ ਕਰ ਸਕੇ ਔਰ ਪੰਜਾਬ ਦੀ ਜਵਾਨੀ ਬਚਾ ਸਕੇ, ਪੰਜਾਬ ਨੂੰ ਆਰਥਿਕ ਤੌਰ ਤੇ ਸਟਰੋਂਗ ਕਰ ਸਕੇ ਔਰ ਪੰਜਾਬ ਦੀ ਖੁਦ ਮੁਖਤਿਆਰੀ ਔਰ ਪ੍ਰਭੂਸੱਤਾ ਨੂੰ ਬਹਾਲ ਕਰ ਸਕੇ। ਸੋ ਅੱਜ ਦਾ ਜਿਹੜਾ ਮੇਰਾ ਮੈਸੇਜ ਆ, ਉਹ ਸਮੁੱਚੇ ਪੰਜਾਬ ਦੇ ਰਾਜਸੀ ਘਰਾਣਿਆਂ ਨੂੰ, ਆਮ ਲੋਕਾਂ ਨੂੰ ਆ ਕਿ ਉਸ ਲੀਡਰ ਦਾ, ਉਸ ਪਾਰਟੀ ਦਾ ਸਮਰਥਨ ਕਰੋ ਵੋਟਾਂ ਰਾਹੀਂ, ਸਪੋਰਟਾਂ ਰਾਹੀਂ, ਜਿਸ ਪਾਰਟੀ ਨੂੰ ਪੰਜਾਬ ਦਾ ਦਰਦ ਆ, ਜਿਹੜੇ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ। ਕਿਉਂਕਿ ਵੋਟ ਦਾ ਅਧਿਕਾਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਬੜੀ ਸਟਰਗਲ ਤੇ ਬੜੀ ਤਰਦੱਦ ਸਹਿ ਕੇ ਲੈ ਕੇ ਦਿੱਤਾ। ਇਸ ਵੋਟ ਦੇ ਅਧਿਕਾਰ ਦੀ ਵਰਤੋਂ ਉੱਥੇ ਕਰੋ ਜਿੱਥੇ ਪੰਜਾਬ ਦੇ ਹਿੱਤ ਮਹਿਫੂਜ਼ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।